ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਹੁੰਚੇ ਆ ਮੰਡੀ ਡੱਬਵਾਲੀ ਵੀਰ ਜੀ ਕੋਲ, ਆਪਣੇ ਨਵਦੀਪ ਵੀਰ ਜੀ। ਇਹਨਾਂ ਨੇ ਗੱਡੀ ਆਪਣੀ ਹੈਂਡ ਕੰਟਰੋਲ ਤੇ ਕਰਨੀ ਸੀਗੀ, ਨਵੀਂ ਗੱਡੀ ਲਈ ਸੀ ਇਹਨਾਂ ਨੇ, ਤੇ ਆਪਾਂ ਵੀਰ ਜੀ ਕੋਲ ਪਹੁੰਚੇ ਸੀਗੇ ਡੱਬਵਾਲੀ, ਤੇ ਵੀਰ ਜੀ ਨੇ ਗੱਡੀ ਦਾ ਆਪਣਾ ਕੰਮ ਕੀਤਾ। ਬਹੁਤ ਵਧੀਆ ਲੱਗਾ ਆਪਾਂ ਨੂੰ ਕੰਮ। ਤੇ ਆਪਾਂ ਬਾਕੀ ਨਵਦੀਪ ਬਾਈ ਗੱਲ ਤੁਹਾਨੂੰ ਸਾਰੀ ਸ਼ੇਅਰ ਕਰੂਗਾ, ਨਾਲ ਬਾਈ ਨਾਲ ਗੱਲਾਂ ਬਾਤਾਂ ਕਰਦੇ ਆ ਆਪਾਂ।
ਮੈਂ ਨਵਦੀਪ ਸਿੰਘ, ਪਿੰਡ ਚੜਿੱਕ, ਜ਼ਿਲ੍ਹਾ ਮੋਗਾ ਜੀ। ਸਾਡੀ ਇਸ ਵੀਡੀਓ ਨੂੰ ਦੇਖ ਰਹੇ ਤਮਾਮ ਦਰਸ਼ਕਾਂ ਦਾ ਧੰਨਵਾਦ, ਉਹਨਾਂ ਨੂੰ ਜੀ ਆਇਆਂ ਕਹਿੰਦੇ ਆ। ਅਸੀਂ ਅੱਜ ਹਾਜ਼ਰ ਹਾਂ ਤੁਹਾਡੇ ਲਈ ਇੱਕ ਖਾਸ, ਇੱਕ ਵੱਖਰੀ ਕਹਾਣੀ ਲੈ ਕੇ, ਜਿਹਦਾ ਸਿਰਲੇਖ ਦਿੱਤਾ ਅਸੀਂ ਬੁਲੰਦ ਹੌਸਲੇ। ਇੱਕ ਸ਼ੇਰ ਹੈ, ਮੈਂ ਤੁਰਦਾ ਤੁਰਦਾ ਥੱਕ ਗਿਆ ਹਾਂ ਪੱਧਰੇ ਰਾਹਾਂ ਤੇ, ਮੇਰੇ ਰਾਹ ਵਿੱਚ ਟੋਆ ਪੁੱਟ ਸੱਜਣਾ, ਮੇਰਾ ਠੋਕਰ ਖਾਣ ਨੂੰ ਜੀ ਕਰਦਾ। ਜ਼ਿੰਦਗੀ ਦੇ ਵਿੱਚ ਸਾਡੀ ਦੇ ਕਈ ਵਾਰ ਸਾਨੂੰ ਅਜਿਹੀਆਂ ਠੋਕਰਾਂ ਲੱਗਦੀਆਂ ਤਾਂ ਉਸ ਤੋਂ ਬਾਅਦ ਸੰਭਲ ਕੇ ਚੱਲਣਾ ਸਾਡੇ ਲਈ, ਸਾਰਿਆਂ ਦੇ ਲਈ ਬਹੁਤ ਮੁਸ਼ਕਲ ਹੋ ਜਾਂਦਾ। ਸੋ ਅੱਜ ਅਸੀਂ ਆਏ ਸੀ ਪਿੰਡ ਖਿਓਵਾਲੀ, ਜ਼ਿਲ੍ਹਾ ਬਠਿੰਡਾ ਦੇ ਵਿੱਚ Mandeep Singh hand control car system ਜਿਹੜਾ ਬਾਈ ਜੀ ਹੁਣੀ ਚਲਾ ਰਹੇ ਆ। ਇਹਨਾਂ ਦੇ ਨਾਲ ਹਾਦਸਾ ਹੋ ਗਿਆ ਸੀ 2008 ਦੇ ਵਿੱਚ। ਐਕਸੀਡੈਂਟ ਦੇ ਦੌਰਾਨ ਇਹਨਾਂ ਦੇ ਸਪਾਈਨਲ ਕੋਰਡ ਇੰਜਰੀ ਕਰਕੇ ਸੱਟ ਲੱਗ ਗਈ ਸੀ, ਜਿਸ ਤੋਂ ਬਾਅਦ ਇਹਨਾਂ ਦਾ ਲੋਅਰ ਬਾਡੀ ਜਿਹੜੀ ਹੈ ਉਹ ਬਿਲਕੁਲ ਕੰਮ ਛੱਡ ਗਈ ਸੀ। ਤੇ ਇਸ ਅਜਿਹੇ ਹਾਦਸੇ ਤੋਂ ਉੱਭਰਨਾ ਬਹੁਤ ਮੁਸ਼ਕਲ ਨਹੀਂ, ਕਈ ਵਾਰੀ ਅਸੰਭਵ ਹੀ ਮਹਿਸੂਸ ਹੁੰਦਾ। ਸੋ ਬਾਈ ਜੀ ਨੇ ਉਸ ਹਾਦਸੇ ਤੋਂ ਉੱਭਰੇ ਨਹੀਂ, ਬਲਕਿ ਦੂਜੇ ਲੋਕਾਂ ਦੇ ਲਈ ਵੀ ਜੋ ਇਹਨਾਂ ਹਾਦਸਿਆਂ ਦਾ ਸ਼ਿਕਾਰ ਹੋ ਜਾਂਦੇ ਆ, ਉਹਨਾਂ ਲਈ ਇੱਕ ਵੱਖਰੀ ਮਿਸਾਲ ਪੈਦਾ ਕੀਤੀ ਆ ਬਾਈ ਜੀ ਹੋਰਾਂ ਨੇ। ਇੱਕ ਇਹਨਾਂ ਨੂੰ ਮਿਲ ਕੇ ਉਤਸ਼ਾਹ ਮਿਲਦਾ ਹੈ ਵੀ ਅਜਿਹੀ ਹਾਲਾਤਾਂ ਦੇ ਵਿੱਚ ਵੀ ਬੰਦੇ ਨੇ ਜ਼ਿੰਦਗੀ ਜ਼ਿੰਦਾਬਾਦ ਕਹਿ ਕੇ ਜਿਉਂ ਰਹੇ ਨੇ ਇਹ। ਤੇ ਅੱਜ ਅਸੀਂ ਇਹਨਾਂ ਕੋਲ ਆਪਣੀ ਕਾਰ ਹੈਂਡ ਕੰਟਰੋਲ ਕਰਨ ਲਈ ਲੈ ਕੇ ਆਏ ਸੀ ਤੇ ਬਾਈ ਜੀ ਦੇ ਨਾਲ ਇਹ ਹਾਦਸਾ 2008 ਦੇ ਵਿੱਚ 20 ਸਾਲਾਂ ਦੀ ਉਮਰ ਦੇ ਵਿੱਚ ਵਾਪਰਿਆ ਸੀਗਾ, ਜਿਸ ਤੋਂ ਬਾਅਦ ਇਹ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਦੇ ਵਿੱਚ ਅੱਜ ਚੱਲ ਰਹੇ ਆ ਤੇ ਆਪਣੇ ਵਰਗੇ ਸਾਡੇ ਹੋਰਾਂ ਜਿਹੜੇ ਹਾਦਸਿਆਂ ਦਾ ਸ਼ਿਕਾਰ ਹੁੰਦੇ ਉਹਨਾਂ ਲਈ ਇੱਕ ਦੁਬਾਰਾ ਉਹਨਾਂ ਨੂੰ ਜ਼ਿੰਦਗੀ ਜਿਉਣ ਲਈ, ਪੱਧਰੇ ਰਾਹਾਂ ਤੇ ਲਿਆਉਣ ਲਈ ਉਹਨਾਂ ਦਾ ਇੱਕ ਮਦਦ ਦੇ ਵਜੋਂ ਇੱਕ ਸਾਬਤ ਹੋ ਰਹੇ ਆ। ਤੇ ਹੁਣ ਮੇਰੇ ਨਾਲ ਬਾਈ ਮਨਦੀਪ ਸਿੰਘ ਜੀ ਗੱਲਬਾਤ ਦੱਸਣਗੇ। ਬਾਈ ਜੀ, ਇਹ ਹਾਦਸਾ ਤੁਹਾਡੇ ਨਾਲ ਕਿਵੇਂ ਵਾਪਰਿਆ ਤੇ ਜ਼ਿੰਦਗੀ ਕਿਹੜੇ ਰਾਹਾਂ ਤੇ ਚਲੀ ਗਈ ਤੇ ਉਸ ਤੋਂ ਬਾਅਦ ਫਿਰ ਅੱਜ ਦੀ ਤੱਕ ਦੀ ਕਿਵੇਂ ਦੁਬਾਰਾ ਜਿਹੜਾ ਇਹ ਰੀਸਟਾਰਟ ਕਿਵੇਂ ਹੋਇਆ ਤੇ ਕਿਵੇਂ ਹੌਸਲਾ ਮਿਲਿਆ?
ਕਿਵੇਂ ਇਹ ਸਬੱਬ ਬਣਿਆ ਇਹ ਚੀਜ਼ ਦਾ, ਹੈਂਡ ਕੰਟਰੋਲ ਕਾਰ ਸਿਸਟਮ ਦਾ?
ਮੇਰਾ ਬਈ ਪਹਿਲਾਂ ਤਾਂ ਮੈਂ ਉਦੋਂ ਪੜ੍ਹ ਹੀ ਰਿਹਾ ਸੀਗਾ।
ਜੀ।
ਮੈਂ ਇਲੈਕਟ੍ਰੀਕਲ ਇੰਜੀਨੀਅਰਿੰਗ ਦਾ ਡਿਪਲੋਮਾ ਕਰ ਰਿਹਾ ਸੀ।
ਜੀ।
ਅਤੇ ਜਦੋਂ ਮੇਰਾ ਐਕਸੀਡੈਂਟ ਹੋਇਆ, ਇੱਕ ਵਾਰ ਤਾਂ ਪਤਾ ਹੀ ਨਹੀਂ ਹੁੰਦਾ ਵੀ ਸਿਸਟਮ ਕੀ ਹੈ, ਕੀ ਹੋ ਗਿਆ, ਪਤਾ ਹੀ ਨਹੀਂ ਲੱਗਦਾ ਹੈਗਾ।
ਜੀ ਜੀ।
6-7 ਮਹੀਨੇ ਦਾ ਇਹ ਹੁੰਦਾ ਵੀ ਚੱਲਾਂਗੇ ਚੱਲਾਂਗੇ, ਕਿਉਂਕਿ ਪ੍ਰੋਪਰ ਇਹਦੇ ਬਾਰੇ ਆਪਾਂ ਨੂੰ ਪਤਾ ਹੀ ਨਹੀਂ ਸੀ ਇੰਜਰੀ ਬਾਰੇ ਵੀ ਇਹ ਹੈ ਕੀ।
ਜੀ।
ਅਤੇ ਹੌਲੀ ਹੌਲੀ ਜਦੋਂ ਇਹ ਚੀਜ਼ਾਂ ਦਾ ਪਤਾ ਲੱਗਦਾ ਗਿਆ ਵੀ ਨਹੀਂ, ਆਪਦੇ ਪੈਰਾਂ 'ਤੇ ਵੀ ਨਹੀਂ ਤੁਰ ਸਕਦੇ ਦੂਸਰੀ ਵਾਰ।
ਜੀ ਜੀ।
ਤੇ ਫਿਰ ਥੋੜ੍ਹਾ ਜਿਹਾ ਇਹ ਸੀ, ਮੈਂ ਉਦੋਂ ਦਿੱਲੀ ਐਡਮਿਟ ਸੀ, ਉੱਥੇ ਇੱਕ ਵਾਰ ਮੈਂ ਕਿਸੇ ਦੀ ਗੱਡੀ ਵੇਖੀ ਸੀ ਵੀ ਐਂ ਚਲਾਉਂਦੇ ਆ।
ਜੀ।
ਉਸ ਤੋਂ ਬਾਅਦ ਜੀ 2009 ਦੇ ਵਿੱਚ ਮੈਂ ਆਪਣੀ ਗੱਡੀ ਕਰੀ ਹੈ।
ਜੀ।
2009 ਤੋਂ ਚਲਾ ਰਹੇ ਹੈਗੇ। ਠੀਕ ਹੈ, ਨਾਲ ਨਾਲ ਇਹ ਪਹਿਲਾਂ ਤਾਂ ਵੈਸੇ ਇੱਕ ਦੋ ਗੱਡੀਆਂ ਦੇ ਆਪਾਂ ਕਰਿਆ ਸੀ, ਫਿਰ ਹੌਲੀ ਹੌਲੀ ਜਿਵੇਂ ਡਿਮਾਂਡ ਆਉਂਦੀ ਗਈ ਆਪਾਂ ਇਹ ਕੰਮ ਕਰਨਾ ਸਟਾਰਟ ਕਰਤਾ ਜੀ।
ਜੀ ਜੀ।
ਹੁਣ ਆਪਣੇ ਕੋਲੇ ਤਿੰਨ ਚਾਰ ਸਟੇਟ ਦਾ ਕੰਮ ਹੈ ਜੀ। ਬਾਕੀ ਆਪਣੇ ਕੋਲੇ ਗੌਰਮੈਂਟ ਅਪਰੂਵਲ ਕਿੱਟ ਹੈ, ਮੈਨੂਅਲ ਗੱਡੀ ਦੀ ਵੀ ਹੈ, ਆਟੋਮੈਟਿਕ ਦੀ ਵੀ ਹੈ, ਕਿਸੇ ਤਰ੍ਹਾਂ ਦੀ ਵੀ ਜ਼ਰੂਰਤ ਹੈ ਕਿਸੇ ਨੂੰ ਤੇ ਆਪਾਂ ਇਹ ਕਰ ਰਹੇ ਹਾਂ।
ਹਾਂਜੀ ਹਾਂਜੀ।
ਵਰਕਸ਼ਾਪ ਆਪਣੀ ਮੰਡੀ ਡੱਬਵਾਲੀ ਦੇ ਵਿੱਚ ਹੈ ਜੀ।
ਓਕੇ ਜੀ, ਓਕੇ ਜੀ। ਇਹਦਾ ਮਤਲਬ ਵੀ ਜਿਹੜੀ ਲੱਤਾਂ ਤੋਂ ਬਿਲਕੁਲ ਅਪਾਹਜ ਵਿਅਕਤੀ ਵੀ ਜਿਹੜਾ ਕਾਰ ਬੜੀ ਆਸਾਨੀ ਦੇ ਨਾਲ।
ਹਾਂਜੀ ਹਾਂਜੀ, ਬਸ ਹੱਥ ਠੀਕ ਹੋਣੇ ਚਾਹੀਦੇ ਆ ਜੀ, ਕਾਰ ਕਿਸੇ ਤਰ੍ਹਾਂ ਦੀ ਵੀ ਹੈ, ਆਟੋਮੈਟਿਕ ਹੈ, ਮੈਨੂਅਲ ਹੈ, ਹਰ ਇੱਕ ਤਰ੍ਹਾਂ ਦੀ ਕਾਰ ਚੱਲਦੀ ਹੈ ਜੀ।
ਜੀ ਜੀ।
ਹਾਂ, ਬਾਕੀ ਇਹਦੀ ਗੌਰਮੈਂਟ ਦੀ ਸਰਟੀਫਿਕੇਸ਼ਨ ਵੀ ਹੁੰਦੀ ਹੈ ਜੀ, ਬਕਾਇਦਾ ਆਪਣਾ ਡਰਾਈਵਿੰਗ ਲਾਇਸੈਂਸ ਵਗੈਰਾ ਹਰ ਇੱਕ ਚੀਜ਼ ਬਣਦੀ ਹੈ।
ਓਕੇ ਓਕੇ। ਹਾਂਜੀ ਹਾਂਜੀ।
ਕੋਈ ਉਹ ਗੱਲ ਨਹੀਂ ਗਾ ਵੀ ਆਪਾਂ ਨੂੰ ਵੀ ਕੋਈ ਆਪਾਂ ਇਹ ਚਲਾ ਨਹੀਂ ਸਕਦੇ, ਵਧੀਆ ਚੱਲਦੀ ਹੈ।
ਹਾਂਜੀ ਹਾਂਜੀ। ਤੇ ਇੱਕ ਸਵਾਲ ਮੇਰਾ ਇਹ ਹੈ ਵੀ ਅੱਜ ਤੱਕ ਤਕਰੀਬਨ ਹੁਣ ਤੱਕ ਕਿੰਨੀਆਂ ਇਹ ਵੀਰਾਂ ਨੂੰ ਦੁਬਾਰਾ ਜਿਹੜੀ ਹੈ ਨਵੀਂ ਜ਼ਿੰਦਗੀ ਦੇ ਚੁੱਕੇ ਤੁਸੀਂ?
ਜਾਣੀ ਆਪਣੀਆਂ ਵੀਰੇ 238 ਗੱਡੀਆਂ ਹੋ ਚੁੱਕੀਆਂ ਇਹ ਤੋਂ ਪਹਿਲਾਂ, ਤੁਹਾਡੀ 239 ਹੋ ਗਈਆਂ ਅੱਜ।
ਹਾਂਜੀ। Very good, very good.
ਹਾਂਜੀ।
Okay okay okay. ਚਲੋ, ਰੱਬ ਤੁਹਾਨੂੰ ਤੰਦਰੁਸਤੀ ਬਖਸ਼ੇ, ਇਹ ਜਿਹੜੀ ਆ ਲਗਾਤਾਰ ਨੰਬਰ ਚੱਲਦੇ ਰਹਿਣ, ਤਾਂ ਜਿਹੜੇ ਲੋਕ ਇਹਨਾਂ ਹਾਦਸਿਆਂ ਦਾ ਵਿੱਚ ਆਪਣੀ ਜ਼ਿੰਦਗੀ ਬਹੁਤ ਨੀਵੀਂ ਪੱਧਰ 'ਤੇ ਚਲੀ ਜਾਂਦੀ ਹੈ, ਉਹਨਾਂ ਨੂੰ ਦੁਬਾਰਾ ਨਵੀਂ ਜ਼ਿੰਦਗੀ ਦਿੰਦੇ ਰਹੋ।
ਨਹੀਂ, ਬਾਕੀ ਬਈ ਇਹ ਗੱਲ ਮੈਂ ਵੀ ਕਹਿਣੀ ਚਾਹੂੰਗਾ ਵੀ ਜ਼ਰੂਰੀ ਨਹੀਂ ਵੀ ਤੁਸੀਂ ਵੀ ਮੇਰੇ ਤੋਂ ਸਿਸਟਮ ਕਰਾਓ, ਗੱਡੀ ਕਰਾਓ।
ਜੀ ਜੀ।
ਵੈਸੇ ਆਪਾਂ ਤਾਂ ਇਹ ਕਹਿੰਦੇ ਵੀ ਘਰਾਂ 'ਚ ਨਾ ਬੈਠੋ, ਬਾਹਰ ਨਿਕਲੋਗੇ ਨਾ ਹਰ ਇੱਕ ਚੀਜ਼ ਦਾ ਹੱਲ ਹੈ। ਉਹ ਥੋੜ੍ਹਾ ਜਿਹਾ ਮੈਂਟਲੀ ਇਹ ਹੁੰਦਾ ਵੀ ਆਪਾਂ ਨੂੰ ਯਾਰ ਮੇਰੇ ਵੱਲ ਦੇਖ ਕੇ ਜੇ ਵੀ ਖੁਦ ਆਪਾਂ ਸ਼ਰਮ ਜਿਹੀ ਮਹਿਸੂਸ ਕਰਦੇ, ਮੈਂ ਵੀਲ ਚੇਅਰ 'ਤੇ ਆ ਜਾਂ ਇਹ ਹੈ, ਉਹ ਗੱਲਾਂ ਹੀ ਆਪਦੇ ਮਾਈਂਡ ਦੀਆਂ ਹੁੰਦੀਆਂ।
ਹਾਂਜੀ ਹਾਂਜੀ।
ਜਦੋਂ ਆਪਾਂ ਵਿਚਰਾਂਗੇ ਹਰ ਇੱਕ ਚੀਜ਼ ਲਾਈਫ ਤੋਂ ਉਵੇਂ ਚੱਲ ਰਹੀ ਹੈ। ਠੀਕ ਹੈ, ਕੋਈ ਥੋੜ੍ਹੇ ਬਹੁਤ ਚੇਂਜਸ ਆਉਂਦੇ ਆ, ਪਰ ਜਿਹੜਾ ਘਰੇ ਬੈਠ ਕੇ ਨੈਗੇਟਿਵਿਟੀ ਹੈ ਉਹ ਕੋਈ ਹੱਲ ਨਹੀਂ।
ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ ਬਿਲਕੁਲ। ਬਾਈ ਜੀ, ਤੁਹਾਡੇ ਨਾਲ ਮਿਲ ਕੇ ਸਾਨੂੰ ਬਹੁਤ ਖੁਸ਼ੀ ਹੋਈ ਹੈ ਤੇ ਤੁਹਾਡਾ ਅਸੀਂ ਧੰਨਵਾਦ ਕਰਦੇ ਹਾਂ।
ਹੂੰ।
ਤਾਂ ਅੱਗੇ ਵੀ ਆਪਾਂ ਮਿਲਦੇ ਰਵਾਂਗੇ ਜ਼ਿੰਦਗੀ 'ਚ।
ਹਾਂਜੀ।
ਚਲੋ ਜੀ, ਜ਼ਿੰਦਗੀ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਫਤਿਹ।
ਬਾਈ ਆਪ ਹੀ ਆਪਦੇ ਹੱਥੀਂ ਕੰਮ ਕਰਦਾ ਤੇ ਬਾਈ ਦੇ ਜਜ਼ਬੇ ਨੂੰ ਸਲੂਟ ਆ, ਜੋ ਵੀ ਆਪਣੇ ਦੋਵੇਂ ਪੈਰ ਦੋਵੇਂ ਲੱਤਾਂ ਖੋਹਣ ਤੋਂ ਬਾਅਦ ਵੀ ਘਰੇ ਟਿਕ ਕੇ ਨਹੀਂ ਬੈਠਾ। ਤੇ ਆਪ ਵੀ ਬਾਈ
ਕਲੰਪ ਵੀ ਨਹੀਂ ਬਾਹਰ ਆਉਂਦਾ ਕਲੰਪ ਅਲੱਗ ਹੁੰਦੇ।
ਆਪਦੇ ਪੈਰ ਲਾਏ ਬਣੀ ਬਾਈ ਨੇ, ਸਮਝ ਲਓ ਵੀ ਗੱਡੀ ਚਲਾਈ ਫਿਰਦਾ ਬਾਈ, ਆਪ ਵੀ ਤੁਰਿਆ ਫਿਰਦਾ ਤੇ ਨਾਲ ਹੋਰ ਵੀ ਕਈ ਜ਼ਿੰਦਗੀਆਂ ਬਾਈ ਨੇ ਦਿੱਤੀਆਂ, ਲੋਕਾਂ ਨੂੰ ਤੁਰਨ ਫਿਰਨ ਦਾ ਹੌਸਲਾ ਦਿੱਤਾ। ਸਲਾਮ ਆ ਬਾਈ ਦੇ ਜਜ਼ਬੇ ਨੂੰ। ਤੇ ਬਾਕੀ ਜੇ ਆਪਾਂ ਗੱਲ ਕਰੀਏ, ਜੋ ਵੀ ਕੋਈ ਬਾਈ ਤੋਂ ਕੰਮ ਕਰਾਉਣਾ ਚਾਹੁੰਦਾ ਤੇ ਡੱਬਵਾਲੀ ਆ ਕੇ, ਤੁਸੀਂ ਮੰਡੀ ਡੱਬਵਾਲੀ ਆ ਕੇ ਬਾਈ ਨੂੰ ਮਿਲ ਸਕਦੇ ਆ। ਤੇ ਬਾਕੀ ਆਪਾਂ ਬਾਈ ਦਾ ਨੰਬਰ ਵੀ ਮੈਂਸ਼ਨ ਕਰ ਦਾਂਗੇ, ਉੱਪਰ ਮੈਂਸ਼ਨ ਕਰ ਦਿੰਦੇ ਆ ਉੱਤੇ, ਤੇ ਤੁਸੀਂ ਕਾਲ ਵੀ ਕਰ ਸਕਦੇ ਹੋ। ਕੋਈ ਵੀ ਗੱਡੀ ਹੋਵੇ, ਕਿਸੇ ਵੀ ਤਰ੍ਹਾਂ ਦੀ ਗੱਡੀ ਹੋਵੇ, ਆਟੋਮੈਟਿਕ ਹੋਵੇ ਜਾਂ ਦੂਸਰੀ ਹੋਵੇ, ਤੇ ਸਾਰਿਆਂ ਦਾ ਕੰਮ ਕਰਦਾ। ਛੋਟੀ ਹੋਵੇ ਗੱਡੀ, ਵੱਡੀ ਹੋਵੇ, ਸਾਰਿਆਂ ਦਾ ਕੰਮ ਬਾਈ ਕਰਕੇ ਦਿੰਦਾ ਤੇ ਪੂਰਾ ਤਸੱਲੀ ਨਾਲ ਕੰਮ ਕਰਦਾ ਬਾਈ। ਤੇ ਨਾਲ ਮੁੰਡਾ ਬਾਈ ਆ ਕਰਦਾ ਕੰਮ ਇੱਕ ਨਾਲ, ਤੇ ਇਹ ਬਾਈ ਆਪ ਹੀ ਸਾਰਾ ਵੇਂਹਦਾ ਕੰਮ, ਸਾਰਾ ਆਪ ਹੀ ਕਰਦਾ ਤੇ ਬਾਈ ਦਾ ਬਹੁਤ ਐਕਸਪੀਰੀਅੰਸ ਹੈਗਾ। ਤੇ ਬਾਕੀ ਬਾਈ ਹੋਰ ਵੀ ਸਟੇਟਾਂ ਦੇ ਵਿੱਚ ਜਾ ਕੇ ਕੰਮ ਕਰਕੇ ਆਉਂਦਾ ਵਾ। ਜੇ ਕੋਈ ਨਹੀਂ ਆ ਸਕਦਾ ਤੇ ਘਰੇ ਆ ਕੇ ਵੀ ਬਾਈ ਕੰਮ ਕਰ ਦਿੰਦਾ। ਤੇ ਹੁਣ ਟਰਾਈ ਲੈਣ ਚੱਲੇ ਆ ਬਾਈ ਦੇ ਨਾਲ, ਤੇ ਬਾਈ ਖਿੱਚਦਾ ਗੱਡੀ ਪੂਰੀ ਟਿਕਾ ਕੇ ਕਰਾਂ। ਤੇ ਬਾਕੀ ਘਰੇ ਆ ਕੇ ਵੀ ਬਾਈ ਕੰਮ ਕਰ ਜਾਂਦਾ। ਜੇ ਕਿਸੇ ਨੇ ਕਰਾਉਣਾ ਹੋਵੇ, ਕਾਲ ਕਰ ਸਕਦੇ ਹੋ ਬਾਈ ਨੂੰ, ਤੇ ਆਪਾਂ ਨੰਬਰ ਜਿਹੜਾ ਦਿੱਤਾ ਵਾ, ਇਹ ਤੇ ਤੁਸੀਂ ਕਾਲ ਕਰ ਸਕਦੇ ਹੋ। ਪਹਿਲਾਂ ਵੀ ਬਾਈ ਨਵਦੀਪ ਕੰਮ ਕਰਾ ਕੇ ਲੈ ਗਿਆ ਸੀ ਬਾਈ ਤੋਂ, ਤੇ ਹੁਣ ਫਿਰ ਇਹ ਆਟੋਮੈਟਿਕ ਗੱਡੀ ਆ, ਤੇ ਪਹਿਲਾਂ ਗੇਅਰਾਂ ਵਾਲੀ ਸੀਗੀ, ਉਹਦਾ ਕਰਾਇਆ ਸੀ, ਤਾਂ ਕਰਕੇ ਚੇਂਜ ਕਰਕੇ ਹੁਣ ਆਪਾਂ ਆਟੋਮੈਟਿਕ ਦੇ ਕਰਾਉਣ ਆਏ ਸੀਗੇ ਕੰਮ। ਤੇ ਵਧੀਆ ਕੰਮ ਕਰਤਾ ਬਾਈ, ਬਹੁਤ ਵਧੀਆ ਕੀਤਾ। ਤੇ ਹੁਣ ਆਪਾਂ ਟਰਾਈ ਲੈਂਦਾ ਬਾਈ, ਆਪ ਚਲਾ ਕੇ ਵੇਂਹਦਾ। ਹੱਥਾਂ ਤੇ ਆ ਕੰਮ ਸਾਰਾ, ਹੱਥਾਂ ਤੇ ਕੰਟਰੋਲ ਆ ਇਹਦਾ ਗੱਡੀ ਦਾ। ਉੱਪਰ ਨੂੰ ਚੁੱਕਦੇ ਆ ਰੇਸ ਤੇ ਥੱਲੇ ਨੂੰ ਕਰਦੇ ਆ ਬ੍ਰੇਕ, ਤੇ ਸਾਰਾ ਹੱਥ ਨਾਲ ਹੀ ਹੁੰਦਾ ਕੰਟਰੋਲ। ਤਾਂ ਤਾਂਹ ਨੂੰ ਚੁੱਕੀ ਵੀ ਆ, ਰੇਸ ਦਿੰਦਾ ਬਾਈ, ਤੇ ਆ ਥੱਲੇ ਆ ਬ੍ਰੇਕ ਲੱਗ ਗਈ ਹੁਣ, ਤੇ ਇਹ ਬਸ ਇਦਾਂ ਹੀ ਕੰਟਰੋਲ ਹੋ ਜਾਂਦਾ। ਤੇ ਹੁਣ ਬਾਈ ਦੀ ਗੱਡੀ ਰੈਡੀ ਆ, ਤੇ ਬਾਕੀ ਹੁਣ ਬਾਈ ਵੀ ਚਲਾ ਕੇ ਦੇਖੂਗਾ ਗੱਡੀ ਨੂੰ ਕਿਵੇਂ ਆ। ਤੇ ਬਾਈ ਦੇ ਵੀ ਲੱਗ ਗਏ ਪੈਰ। ਤੇ ਬਹੁਤ ਵਧੀਆ ਯਾਰ, ਬਹੁਤ ਵਾਕਈ ਸਲਾਹੁਣਯੋਗ ਬਾਈ ਦਾ ਕਦਮ ਆ। ਤੇ ਬਾਕੀ ਨਵੀਆਂ ਜ਼ਿੰਦਗੀਆਂ ਦੇ ਰਿਹਾ ਬਾਈ। ਤੇ ਘਰੇ ਬਹਿਣ ਦਾ ਕੋਈ ਹੱਲ ਨਹੀਂਗਾ, ਤੇ ਆਪਾਂ ਜੇ ਬਾਹਰ ਤੁਰਾਂ ਫਿਰਾਂਗੇ, ਮਿਲਾਂਗੇ, ਲੋਕਾਂ ਦੇ ਵਿੱਚ ਵਿਚਰਾਂਗੇ ਤਾਂ ਬਹੁਤ ਕੁਛ ਵਧੀਆ ਹੋ ਜਾਂਦਾ। ਕਿਉਂਕਿ ਜੇ ਆਪਾਂ ਘਰੇ ਬੈਠੇ ਹਾਂ, ਬੈੱਡ ਦੇ ਉੱਤੇ ਪਏ ਹਾਂ, ਤੇ ਮੈਂਟਲੀ ਤੌਰ 'ਤੇ ਬੰਦਾ ਬਹੁਤ ਹੀ ਜ਼ਿਆਦਾ ਪਰੇਸ਼ਾਨ ਹੁੰਦਾ। ਤੇ ਜੇ ਆਪਾਂ ਬਾਹਰ ਇੱਦਾਂ ਚੱਲਦੇ ਫਿਰਦੇ ਰਹਿੰਦੇ ਹਾਂ ਤੇ ਬਹੁਤ ਵਧੀਆ ਹੁੰਦਾ। ਟਰਾਈ ਲੈਂਦਾ ਬਾਈ ਗੱਡੀ ਦੀ, ਤੇ ਖਿੱਚੋ ਬਾਈ ਹੁਣ ਗੱਡੀ। ਨਵੀਂ ਨਵੀਂ ਕੀਆ ਲਈ ਆ ਬਾਈ ਨੇ। ਲਓ ਜੀ, ਨਵਦੀਪ ਸਿੰਘ ਚਲਾ ਰਿਹਾ ਗੱਡੀ। ਬਾਕੀ ਲਓ ਜੀ, ਬਾਈ ਨਵਦੀਪ ਦੇ ਆਪਾਂ ਪੈਰ ਲਵਾਤੇ ਆ, ਤੇ ਹੁਣ ਇਹਨੇ ਘਰੇ ਟਿਕ ਕੇ ਤਾਂ ਬਹਿਣਾ ਨਹੀਂਗਾ। ਪਹਿਲਾਂ ਟਿਕਿਆ ਸੀ ਘਰੇ ਤੇ ਹੁਣ ਨਹੀਂ ਟਿਕਦਾ ਘਰੇ। ਕਿਵੇਂ ਲੱਗਦਾ ਬਾਈ?
ਬਹੁਤ ਵਧੀਆ ਵੀਰੇ, ਬਹੁਤ ਵਧੀਆ, ਨਵੀਂ ਜ਼ਿੰਦਗੀ, ਦੂਜੀ ਜ਼ਿੰਦਗੀ।
ਸੈੱਟ ਆ? ਸਹੀ ਗੱਲ ਆ।